ਜਿੰਨੀਆਂ ਮੁਸਕਾਨਾਂ ਅੱਜ ਮੈਂ ਦੇਖੀਆਂ ਨੇ, ਮੈਂ ਪਹਿਲਾਂ ਬਹੁਤ ਉਦਘਾਟਨ ਦੇਖੇ ਆ ਜੇ ਮਿਨਹਾਸ ਸਾਹਿਬ, ਐ- ਇਹੋ ਜਿਹਾ ਨਜ਼ਾਰਾ ਮੈਂ ਨਹੀਂ ਤੱਕਿਆ ਕਦੇ।
ਬਿਲਕੁਲ ਰੋਮਾਣਾ ਸਾਹਿਬ, ਅ, ਬਾਹਰ ਪਾਰਕਿੰਗ ਲਾਟ, ਤੁਸੀਂ ਤਾਂ ਅੰਦਰ ਸੀਗੇ, ਅ, ਮਤਲਬ ਤਿਲ ਰੱਖਣ ਦੀ ਵੀ ਜਗ੍ਹਾ ਨਹੀਂ ਸੀ। ਬਹੁਤ ਬਹੁਤ ਚੰਗਾ ਲੱਗਾ ਕਿਉਂਕਿ you know divided ਜਦੋਂ ਆਪਾਂ ਹੁੰਨੇ ਆ, ਫਿਰ ਤਾਂ ਨੁਕਸਾਨ ਹੀ ਹੁੰਦਾ ਨਾ।
ਜੀ। ਨੀਤਾਂ ਨਾਲ ਮੁਰਾਦਾਂ ਨੇ।
When we are united. ਔਰ ਮੈਂ ਢੇਸੀ ਸਾਹਿਬ ਨੂੰ, ਕੁਲਵੰਤ ਭਾਜੀ ਨੂੰ ਪਿਛਲੇ ਚਾਲੀ ਸਾਲ ਤੋਂ ਜਾਣਦਾ ਔਰ ਹਮੇਸ਼ਾ ਹੀ ਉਹਨਾਂ ਨੇ ਕਮਿਊਨਿਟੀ ਲਈ ਕੁਛ ਨਾ ਕੁਛ ਕਰਦੇ ਹੀ ਰਹਿੰਦੇ ਆ ਉਹ, ਪਰ ਹੁਣ ਉਹਨਾਂ ਨੇ ਇਹ ਬਹੁਤ ਵੱਡਾ ਕਦਮ ਅੱਗੇ ਲਿਆਂਦਾ, ਤਾਂ we are really really looking forward ਵੀ ਆਪਾਂ ਕਮਿਊਨਿਟੀ ਲਈ ਵੱਧ ਚੜ੍ਹ ਕੇ ਇਹਦੇ- ਇਸ radio ਦੇ ਥਰੂ ਕੰਮ ਕਰਾਂਗੇ।
ਕੀ ਆਸਾਂ ਉਮੀਦਾਂ ਨੇ? ਤੁਸੀਂ ਭਾਈਚਾਰੇ ਦੀ ਚਰਚਿਤ ਸ਼ਖਸੀਅਤ ਤੋਂ, ਬਿਜ਼ਨਸ ਪਰਸਨ ਹੋਣ ਦੇ ਨਾਤੇ ਜਾਂ ਹੋਰ ਬਹੁਤ ਸਾਰੇ ਸਮਾਜਿਕ ਕਾਰਜਾਂ ਦੇ ਵਿੱਚ ਇੱਥੇ ਵੀ, ਭਾਰਤ ਵਿੱਚ ਵੀ ਤੁਸੀਂ ਕਾਰਜਸ਼ੀਲ ਰਹਿੰਦੇ ਹੋ, ਸਾਊਥ ਏਸ਼ੀਅਨ ਮੀਡੀਆ ਤੋਂ, ਸਾਡੇ ਤੋਂ, ਸਾਡੀ ਟੀਮ ਤੋਂ ਆਮ ਕਰਕੇ ਤੁਸੀਂ ਕੀ ਆਸ ਉਮੀਦ ਰੱਖਦੇ ਹੋ?
ਇੱਕ ਤਾਂ ਮਤਲਬ ਜਿਹਦਾ ਬਿਲਕੁਲ ਕਲੈਰਿਟੀ ਚਾਹੀਦੀ ਹੈ ਨਾ ਬਈ ਕੋਈ ਟੈਗ ਨਹੀਂ ਲੱਗਣਾ ਚਾਹੀਦਾ ਬਈ ਕੋਈ radio ਸਟੇਸ਼ਨ ਕਿੱਧਰ ਨੂੰ ਲੀਨ ਕਰ ਰਿਹਾ, ਕਿਉਂਕਿ ਬੀਇੰਗ ਏ radio ਕਮਿਊਨਿਟੀ ਦਾ radio ਜੇ ਤੁਸੀਂ ਕਹਾਉਣਾ ਹੈ, ਤਾਂ ਫਿਰ ਇਦਾਂ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਕਿਹੜੀ ਪਾਰਟੀ ਨਾਲ ਅਟੈਚ ਹੈਗੇ ਆ। ਇੱਕ ਤਾਂ ਇਹ ਗੱਲ ਆ। ਦੂਸਰਾ, ਜਿਹੜੇ ਵੀ ਕਮਿਊਨਿਟੀ ਦੇ ਜਿੱਦਾਂ ਹੁਣ ਫੋਰ ਐਕਸਟੋਰਸ਼ਨ ਆ ਜਾਂ ਜਿਹੜਾ ਜਿਹੜੇ ਗਰਮ ਮੁੱਦੇ ਆ ਨਾ, ਉਹਨਾਂ ਤੇ ਜ਼ਿਆਦਾ ਟਾਈਮ ਦੇਣਾ ਚਾਹੀਦਾ।
ਜ਼ਿੰਮੇਵਾਰ ਅਥਾਰਟੀ ਨੂੰ ਆਨਸਰੇਬਲ ਬਣਾਉਣਾ ਵੀ ਸਾਡੇ ਕੰਮ ਹੈ।
ਐਬਸੋਲੂਟਲੀ, ਕਿਉਂਕਿ ਸਰਕਾਰੀ ਦਰਬਾਰ ਇਹ radio ਦੀ ਸੁਣਦੀ ਸੁਣੀ ਜਾਂਦੀ ਆ ਔਰ ਔਰ ਇਹ ਲਿਖਤ ਪੜਤ ਵੀ ਹੁੰਦੀ ਆ ਔਰ ਲੇਖਾ ਜੋਖਾ ਵੀ ਦੇਣਾ ਪੈਂਦਾ। ਸੋ ਇੱਕ ਇਹ ਵੀ ਇੱਕ ਵਧੀਆ ਸ਼ੁਰੂਆਤ ਆ ਵੀ ਪ੍ਰੀਮੀਅਰ ਸਾਹਿਬ ਆਪਣੀ ਸਾਰੀ ਟੀਮ ਲੈ ਕੇ ਆਏ। ਵੈਸੇ ਤਾਂ ਦੇਖੋ ਉਹ ਸਾਰੇ radio ਸਟੇਸ਼ਨਸ ਤੇ ਅੱਜ ਗਏ ਆ, ਪਰ Swift ਤੇ ਆਉਣਾ ਵੀ opening.
ਜੀ, ਜੀ। ਬਿਲਕੁਲ, ਮੁੱਖ ਮੰਤਰੀ ਨੇ ਉਹ, ਮੁੱਖ ਮੰਤਰੀ ਕੋਈ ਵੀ ਹੁੰਦਾ ਤਾਂ ਅ, ਅਸੀਂ ਮਾਣ ਮੱਤੇ ਮਹਿਸੂਸ ਕਰਦੇ ਹਾਂ ਕਿ ਉਹਨਾਂ ਨੇ ਅੱਜ ਸਟੂਡੀਓ 'ਚ ਆਏ। ਹਾਂ, ਕੁਝ ਲੋਕ ਨੇ ਅ, ਜਿਹੜਾ ਸਾਨੂੰ they trying to define us ਕਿ ਅਸੀਂ ਐਨਡੀਪੀ ਲੀਨਿੰਗ ਹੋਵਾਂਗੇ ਜਾਂ ਅਸੀਂ ਫਲਾਣੇ ਨਾਲ ਲੀਨਿੰਗ ਹੋਵਾਂਗੇ, ਪਰ ਮੈਂ ਦੱਸ ਦਿਆਂ ਤੁਹਾਨੂੰ ਮੈਂ ਕਿ ਸ- ਸਭ ਤੋਂ ਪਹਿਲਾਂ ਪੀਅਰ ਪੋਲੀਐਵ ਸਾਹਿਬ ਸਟੂਡੀਓ 'ਚ ਆਏ ਸੀਗੇ, ਉਹਨਾਂ ਨਾਲ ਮੈਂ ਆਪ ਮੁਲਾਕਾਤ ਕੀਤੀ ਹੈ। ਅ, ਅੱਜ ਸਵੇਰ ਸਾਰ ਸਾਨੂੰ ਸੁਨੇਹਾ ਮਿਲਿਆ ਪ੍ਰਧਾਨ ਮੰਤਰੀ ਸਾਹਿਬ ਤੋਂ ਔਰ ਜੌਨ ਰਸਟਡ ਸਾਹਿਬ ਗੇੜਾ ਕੱਢ ਗਏ ਨੇ। ਪਰ ਜਿਵੇਂ ਪਹਿਲਾਂ ਕਿਹਾ ਕਿ ਸਾਡੀ ਤਾਂ ਕੋਸ਼ਿਸ਼ ਇਹ ਹੋਏਗੀ ਕਿ ਅਸੀਂ ਕਿਸੇ ਵੱਲੀ ਹੋ ਕੇ ਨਾ ਬਣੀਏ, ਕਿਸੇ ਦੇ ਅ, ਹਿੱਕ ਦਾ ਵਾਲ ਨਾ ਬਣੀਏ।
ਔਰ ਮੈਂ ਦੇਖ ਰਿਹਾ ਸੀ ਕੰਜ਼ਰਵੇਟਿਵ ਵੀ ਸਾਰੀ ਟੀਮ ਆਈ ਹੈ ਹੁਣ।
ਸਾਰੀ B C
Steve Steve ਕੂਨਰ ਸਾਹਿਬ ਸਾਡੇ ਸਾ- ਨਾਲ ਬੈਠੇ ਆ ਔਰ ਇਹ ਅਟਾਰਨੀ ਜਨਰਲ ਦੇ ਕ੍ਰਿਟਿਕ ਆ।
ਸਟੀਵ ਕੂਨਰ ਸਾਹਿਬ।
ਸੋ it's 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 a very good mix and I'm very pleased.